ਖੇੜੀ ਵਾਲੇ ਬਾਬੇ ਗੁਰਵਿੰਦਰ ਨੂੰ ਦੁਬਾਰਾ ਜੇਲ੍ਹ ਦੇ ਵਿੱਚੋਂ ਪੁਲਿਸ ਨੇ ਲੈ ਲਿਆ ਰਿਮਾਂਡ ਦੇ ਉੱਪਰ। ਕਹਿੰਦੇ ਹੁਣ ਹੋਣਗੇ ਵੱਡੇ ਖੁਲਾਸੇ। ਇਸ ਸਮੇਂ ਦੀ ਵੱਡੀ ਖਬਰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ jatt babe television. ਦੋਸਤੋ, gurwinder baba kheri wala, ਜਿਸ ਦਾ ਕਿ ਮਾਮਲਾ ਇੱਕ ਮਹੀਨਾ ਪਹਿਲਾਂ ਪੂਰਾ ਭਖਿਆ ਸੀ, ਆਪਣੇ ਸਹੁਰਿਆਂ ਦੇ ਨਾਲ ਗੁਰਵਿੰਦਰ ਬਾਬੇ ਦਾ ਆਪਣੀ ਘਰਵਾਲੀ ਨੂੰ ਲੈ ਕੇ ਝਗੜਾ ਹੋ ਗਿਆ ਸੀ, ਜਿਸ ਤੋਂ ਬਾਅਦ ਇਹ ਮਾਮਲੇ ਨੇ ਕਾਫੀ ਜ਼ਿਆਦਾ ਤੂਲ ਫੜੀ ਸੀ ਅਤੇ ਉਦੋਂ ਦਾ ਹੀ Gurwinder baba ਜੇਲ੍ਹ ਦੇ ਵਿੱਚ ਹੈ। ਪਰ ਦੂਸਰੇ ਪਾਸੇ ਜਿਹੜੇ ਉਹਦੇ ਸਹੁਰੇ ਨੇ, ਜਾਣੀ ਕਿ ਸਾਲਾ ਹੋਵੇ ਜਾਂ ਫਿਰ ਇੱਕ ਦੋ ਬੰਦੇ ਹੋਰ ਹੋਣ, ਉਹਨਾਂ ਦੀ ਕਹਿੰਦੇ ਹਾਲੇ ਤੱਕ ਅਰੈਸਟ ਨਹੀਂ ਪਈ। ਇਹ ਘੁੰਮਣ ਬ੍ਰਦਰ, ਜੋ ਕਿ ਖੇੜੀ ਵਾਲੇ ਬਾਬੇ ਦੇ ਵਕੀਲ ਨੇ, ਉਹਨਾਂ ਨੇ ਇਲਜ਼ਾਮ ਲਗਾਏ ਨੇ। ਇੱਕ ਮਹੀਨੇ ਤੋਂ gurwinder baba kheri wala ਜੇਲ੍ਹ ਦੇ ਵਿੱਚ ਬੰਦ ਹੈ, ਪਰ ਅਚਾਨਕ ਇਹ ਮਾਮਲਾ ਉਦੋਂ ਦੁਬਾਰੇ ਚਰਚਾ ਦੇ ਵਿੱਚ ਆ ਗਿਆ ਜਦੋਂ ਕੁਝ ਘੰਟੇ ਪਹਿਲਾਂ ਜੇਲ੍ਹ ਦੇ ਵਿੱਚੋਂ ਗੁਰਵਿੰਦਰ ਬਾਬੇ ਖੇੜੀ ਵਾਲੇ ਨੂੰ ਪੁਲਿਸ ਨੇ ਰਿਮਾਂਡ ਦੇ ਉੱਪਰ ਲੈ ਲਿਆ ਅਤੇ ਕੋਰਟ ਦੇ ਵਿੱਚ ਜਦੋਂ ਪੇਸ਼ ਕੀਤਾ, 2 ਦਿਨਾਂ ਦਾ ਪੁਲਿਸ ਰਿਮਾਂਡ ਮੰਗਿਆ ਗਿਆ ਖੇੜੀ ਵਾਲੇ ਬਾਬੇ ਦਾ। ਪਰ ਐਨ ਮੌਕੇ ਤੇ ਘੁੰਮਣ ਬਰਾਦਰ ਪਹੁੰਚ ਗਏ ਅਤੇ ਉਹਨਾਂ ਨੇ ਕਿਹਾ ਕਿ ਕਿਸ ਗੱਲ ਦਾ ਰਿਮਾਂਡ ਮੰਗਦੀ ਹੈ ਪੁਲਿਸ, ਪਹਿਲਾਂ ਹੀ ਕਈ ਦਿਨ ਪੁਲਿਸ ਗੁਰਵਿੰਦਰ ਬਾਬੇ ਨੂੰ ਰਿਮਾਂਡ ਦੇ ਉੱਪਰ ਰੱਖ ਚੁੱਕੀ ਹੈ। ਦੂਸਰੇ ਪਾਸੇ ਪੁਲਿਸ ਦਾ ਕਹਿਣਾ ਸੀ ਕਿ ਗੁਰਵਿੰਦਰ ਬਾਬੇ ਤੋਂ ਹਾਲੇ ਇੱਕ ਪਿਸਤੌਲ ਹੈ ਜਿਹੜਾ ਉਹ ਰਿਕਵਰ ਕਰਨਾ ਹੈ। ਕਹਿੰਦੇ ਨੇ ਕਿ ਝਗੜੇ ਦੇ ਵਿੱਚ ਵਰਤਿਆ ਗਿਆ ਰਿਵਾਲਵਰ ਹਾਲੇ ਤੱਕ ਨਹੀਂ ਮਿਲਿਆ। ਪਰ ਦੂਸਰੇ ਪਾਸੇ ਗੁਰਵਿੰਦਰ ਬਾਬੇ ਨੇ ਕਿਹਾ ਕਿ ਮੇਰੇ ਕੋਲ ਕੋਈ ਰਿਵਾਲਵਰ ਨਹੀਂ ਹੈ, ਕਿ ਅਗਰ ਮੇਰੇ ਕੋਲ ਰਿਕਵਰੀ ਹੋ ਜਾਵੇ ਚਾਹੇ ਮੈਨੂੰ ਫਾਂਸੀ ਲਗਾ ਦਿਓ। ਅਤੇ ਦੂਸਰੇ ਪਾਸੇ ਗੁਰਵਿੰਦਰ ਬਾਬੇ ਦੇ ਵਕੀਲ ਘੁੰਮਣ ਬ੍ਰਦਰ ਨੇ ਕਿਹਾ ਕਿ 2 ਦਿਨ ਦਾ ਪੁਲਿਸ ਰਿਮਾਂਡ ਪੁਲਿਸ ਨੇ ਮੰਗਿਆ ਸੀ, ਪਰ ਸਿਰਫ ਇੱਕ ਦਿਨ ਦਾ ਰਿਮਾਂਡ ਹੀ ਜੱਜ ਸਾਹਿਬ ਨੇ ਦਿੱਤਾ ਹੈ। ਹੁਣ ਦੇਖਣਾ ਹੋਵੇਗਾ ਕਿ ਇੱਕ ਦਿਨ ਦੇ ਵਿੱਚ Gurwinder baba ਕੁਝ ਮੰਨਦਾ ਹੈ ਜਾਂ ਫਿਰ ਨਹੀਂ। ਦੂਸਰੇ ਪਾਸੇ ਘੁੰਮਣ ਬ੍ਰਦਰ ਨੇ ਇਹ ਵੀ ਇਲਜ਼ਾਮ ਲਗਾਏ ਕਿ ਇਸ ਬਾਬੇ ਦਾ ਸਾਲਾ ਹੈ ਜਿਹੜਾ ਉਹ ਹਲੇ ਗ੍ਰਿਫਤਾਰ ਨਹੀਂ ਹੋਇਆ ਅਤੇ ਉਸ ਦੇ ਨਾਲ ਇੱਕ ਦੋ ਬੰਦੇ ਹੋਰ ਨੇ ਜਿਨ੍ਹਾਂ ਦੀ ਪੁਲਿਸ ਨੇ ਹਾਲੇ ਤੱਕ ਗ੍ਰਿਫਤਾਰੀ ਨਹੀਂ ਪਾਈ। ਤਾਂ ਦੋਸਤੋ, ਤੁਸੀਂ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਹਿਣਾ ਚਾਹੋਗੇ? ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਸ਼ੇਅਰ ਕਰ ਦਿਓ। ਅਗਰ jatt babe television ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ, ਰੱਬ ਰਾਖਾ।